ਬੂਟਾ ਸਿੰਘ ਬੁਰਜਗਿੱਲ ਜੋ ਕਹਿ ਰਹੇ ਨੇ, ਉਹ ਕਹਿੰਦੇ ਨੇ ਕਿ ਇਹ ਪੋਸੀਬਲ ਹੀ ਨਹੀਂ ਹੈ ਕਿ ਮਿਲੀ ਭੁਗਤ ਤੋਂ ਬਿਨਾ ਸ਼ੈਲਰਾਂ ਤੱਕ ਇਹ ਝੋਨਾ ਪਹੁੰਚ ਗਿਆ ਹੋਵੇ।
ਇਹ ਸਰਕਾਰ ਦੀ ਪੂਰੀ ਫੇਲੀਅਰ ਆ।
ਹੂੰ
ਪੰਜਾਬ ਦੀ ਗੱਲ ਛੱਡ ਦਈਏ, ਇਹ ਕੇਂਦਰ ਸਰਕਾਰ ਜਿਹੜੀ ਦਮਗਜੇ ਵਜਾ ਰਹੀ ਹੈ ਗਿਆਰਾਂ ਸਾਲਾਂ ਦੇ ਕਿ ਸਾਰੇ ਦੇਸ਼ 'ਚ ਐਮਐਸਪੀ ਦਿੱਤੀ ਜਾ ਰਹੀ ਹੈ।
ਹੂੰ
ਅੱਜ ਫਿਰ ਤੁਸੀਂ ਪ੍ਰੂਵ ਕਰ ਦਿੱਤਾ ਨਾ ਕਿ ਰਾਜਸਥਾਨ ਜਿਹੜਾ ਡਬਲ ਇੰਜਨ ਸਰਕਾਰ ਦਾ ਹਿੱਸਾ ਹੈ, ਹਰਿਆਣਾ ਜਿਹੜਾ ਡਬਲ ਇੰਜਨ ਸਰਕਾਰ ਦਾ ਹਿੱਸਾ ਹੈ, ਯੂਪੀ ਜਿਹੜਾ ਡਬਲ ਇੰਜਨ ਸਰਕਾਰ ਦਾ ਹਿੱਸਾ ਤੇ ਬਿਹਾਰ ਡਬਲ ਇੰਜਨ ਸਰਕਾਰ ਦਾ ਹੈ, ਉੱਥੇ ਐਮਐਸਪੀ ਨਹੀਂ ਮਿਲ ਰਹੀ, ਇਸ ਲਈ ਪੰਜਾਬ ਆਇਆ ਜਾ ਰਿਹਾ।
ਹਾਂ ਹੂੰ ਹੂੰ ਹੂੰ
ਉਸ ਤੋਂ ਬਾਅਦ ਅੱਜ ਮੈਂ ਪੰਦਰਾਂ ਮਿੰਟ ਪਹਿਲੇ ਮੰਡੀ ਚੋਂ ਹੋ ਕੇ ਆਇਆ, ਜੋ ਕਿਸਾਨੀ ਦੀ ਖੱਜਲ ਖੁਆਰੀ ਹੋ ਰਹੀ ਹੈ।
ਜੀ,
ਸਰਕਾਰ ਕਹਿ ਰਹੀ ਹੈ ਕਿ ਪੰਜਾਬ ਦਾ ਹੜ ਗਿਆ ਝੋਨਾ, ਪੰਜ ਲੱਖ ਹੈਕਟੇਅਰ ਤੋਂ ਗੱਲ ਚੱਲੀ ਸੀ, ਅਸੀਂ ਸਰਕਾਰ ਦਾ ਇਹ ਵੀ ਮੰਨ ਲੈਂਦੇ ਹਾਂ ਪੰਜ ਲੱਖ ਏਕੜ ਦੇ ਵਿੱਚ ਝੋਨਾ ਖਰਾਬ ਹੋ ਗਿਆ, ਉਹਦੇ ਲਈ ਬਦਰੰਗ ਝੋਨਾ ਹੋ ਰਿਹਾ ਜੀ, ਉਹਦੇ ਲਈ ਪੰਜ ਪਰਸੈਂਟ ਰਿਬੇਟ ਦੇ ਦਿੱਤੀ ਜਾਵੇ।
ਹੂੰ ਹੂੰ ਹੂੰ
ਉਹ ਕਦੋਂ ਰਿਬੇਟ ਮਿਲੇਗੀ? ਜਦੋਂ ਸਾਰਾ ਪ੍ਰੋਕਿਉਰਮੈਂਟ ਸੀਜ਼ਨ ਖਤਮ ਹੋ ਜਾਏਗਾ ਤੇ ਵਪਾਰੀਆਂ ਨੂੰ ਤੇ ਆੜ੍ਹਤੀਆਂ ਨੂੰ ਰਿਬੇਟ ਮਿਲ ਜਾਏਗੀ।
ਖਤਮ ਹੋ ਜਾਏਗਾ। ਹਾਂ
ਕਿਸਾਨ ਖੱਜਲ ਹੋ ਰਿਹਾ। ਮੇਰੇ ਸਾਹਮਣੇ ਸਾਡੇ ਬਲਾਕ ਸੰਮਤੀ ਦੇ ਮੈਂਬਰ ਸੀਗੇ, ਉਹਨਾਂ ਮੈਨੂੰ ਆਪ ਦੱਸਿਆ ਕਿ ਮੇਰਾ ਚੌਦਾਂ ਪਰਸੈਂਟ ਮੋਇਸਚਰ ਹੈ, ਤਿੰਨ ਪਰਸੈਂਟ ਲੋਡ ਤੋਂ ਜ਼ਿਆਦਾ ਘੱਟ ਹੈ, ਫਿਰ ਵੀ ਉਹਦੇ ਤੇ ਕੱਟ ਲੱਗ ਰਿਹਾ, ਪੰਜਾਹ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਦਾ ਕੱਟ ਲੱਗ ਰਿਹਾ।
ਹਾਂ।